ਮੇਰਾ ਨਾਮ ਸਰਦਾਰ ਬੱਜੀ ਸਿੰਘ ਮੇਰਾ ਪਿੰਡ ਉਗਰੀਆ ਤੇ ਮੇਰੀ ਕਥੀ ਜੀ ਮੈਨੂੰ ਤਾਂ ਜੀ ਲੱਗਦਾ ਇਹ ਆਰਮੀ ਸਕੂਲੇ ਪੜ੍ਹਦੇ ਇੱਥੇ ਬੜੀ ਇਹ ਗੱਡੀ ਆ ਰਹੀ ਸੀ ਜੇ ਸਰਜਿੰਦਰਾ ਸਕੂਲ ਦੇ ਲਾਗੇ ਅੱਗੋਂ ਇੱਕ ਸਕੂਟਰ ਵਾਲਾ ਗਲਪੁਰ ਹੋਣ ਦੇ ਨਾਲ ਇਹਨਾਂ ਦੀ ਉਹ ਗੱਡੀ ਜਿਹੜੀ ਹੈ ਸਿੱਕੀ ਫਾਈਲ ਤੋਂ ਬੜੀ ਤੇ ਜਮੇਰਾ ਅੱਗੇ ਬੈਠਾ ਹੋਇਆ ਸੀ ਉਹਨੇ ਸਾਰੀ ਘਟਨਾ ਬਾਰੇ ਦੱਸਿਆ ਕਿ ਉਹ ਕਿ ਉਹ ਇਹ ਮਾਰੂ ਨਹੀਂ ਬਿਤਾਉਂਦੇ ਤਾਂ ਕਰਦੇ ਸਨ ਬੜੀ ਜਿਹੀ ਕਥੀ ਜਿਹਦੇ ਮੇਰੀ ਦੇ ਕੰਨਾਂ ਤੋਂ ਤੇ ਨੱਕ ਤੋਂ ਬਹੁਤ ਬਲੀਡਿੰਗ ਹੋਈ ਆ ਵੀ ਕਾਫੀ ਸੀਰੀਅਸ ਲਈ ਲੇਟਨਜ਼ ਗਰਦਾਰਪੁਰ ਦੇ ਵਿੱਚ ਅਵੇਅਰਨੈਸ ਦੀ ਨਹੀਂ ਆੜਾ ਤੇ ਕੋਈ ਵੀ ਪ੍ਰਸ਼ਾਸਨ ਦਾ ਅੱਜ ਤੱਕ ਅਜੇ ਤੱਕ ਕੋਈ ਵੀ ਨਹੀਂ ਇੱਥੇ ਪਹੁੰਚਿਆ ਜਦ ਕਿ ਪ੍ਰਸ਼ਾਸਨ ਨੂੰ ਸਕੂਲ ਦੇ ਬੱਚਿਆਂ ਦਾ ਗੱਡੀ ਦਾ ਐਕਸੀਡੈਂਟ ਹੋਇਆ ਹੋਵੇ ਤੇ ਕਿਸੇ ਪ੍ਰਸ਼ਾਸਨ ਨੂੰ ਕੰਨੋਂ ਕੰਨ ਖ਼ਬਰੀ ਨਾ ਹੋਵੇ ਕਿ ਕੀ ਹੋਇਆ ਇੱਕ ਬੱਚੇ ਦਾ ਜੰਡਿਆਂ ਦਾ ਉਹਦਾ ਗੋਡਾ ਫ੍ਰੈਕਚਰ ਦਾ ਆਪਰੇਟ ਹੋਇਆ ਮੇਰੇ ਭਤੀਜੇ ਦੀ ਜਿਹੜੀ ਆ ਕੋਹਣੀ ਦਾ ਆਪਰੇਟ ਹੋਣ ਡਿਆ ਚੱਲਣ ਡਿਆ ਤੇ ਇਹਦੇ ਸਿਟੀ ਸਕੈਨ ਹੋਣ ਦੇ ਜਾਂ ਪਤਾ ਨਹੀਂ ਹੁਣ ਸਿਰ ਦੇ ਵਿੱਚ ਕਿੰਨੀ ਸਾਟਿਆ ਤੇ ਹੋਰ ਨਾ ਬੱਚਿਆਂ ਦੇ ਵੀ ਸੱਟਾਂ ਲੱਗੀਆਂ ਨੇ ਬੱਚੇ ਉਸ ਵਕਤ ਜਿਹੜੇ ਮਜੂਦ ਸੀਗੇ ਵੈਣ ਦੇ ਵਿੱਚ 7-8 ਬੱਚੇ ਦਾਖ ਦੇ ਸੀ ਮਜੂਦ ਸੀਗੇ 7-8 ਤੇ ਇੱਕ ਤੇ ਪ੍ਰਸ਼ਾਸਨ ਦੇ ਅੱਗੇ ਪੀਲਿਆ ਕਿ ਇਹਦੇ ਵਿੱਚ ਜਿਹੜੇ ਆ ਜਮਰ ਲੱਗਨੇ ਚਾਹੀਦੇ ਆ ਉਹਦੀ ਸਪੀਡ ਲਿਮਟ ਹੋਣੀ ਚਾਹੀਦੀ ਆ ਖਾਸ ਕਰਕੇ ਸਕੂਲ ਗੱਡੀਆਂ ਦੀ ਕੋਈ ਵੈਣ ਹੋਵੇ ਬੱਸ ਹੋਵੇ ਕਿ 50 ਦੀ ਜਾਂ 50-60 ਦੀ ਸਪੀਡ ਤੋਂ ਵੱਧ ਨਾ ਗੱਡੀ ਕੋਈ ਚਲਾ ਸਕੀ ਕਿਉਂਕਿ ਇਹ ਚੀਜ਼ਾਂ ਦੀ ਬੜੀ ਘਾਟ ਆ ਆਖ ਦਿੰਦੇ ਕਾਗਜ਼ਾਂ ਪੱਤਰਾਂ ਕੇ ਬਹੁਤ ਹੋਰ ਵੀ ਚੱਲਦਾ ਕੇ ਜੀ ਆ ਕਰ ਦਿੱਤਾ ਜਦੋਂ ਕੋ ਹਾਦਸਾ ਹੁੰਦਾ ਤੇ ਉੱਥੇ ਇਹ ਚੀਜ਼ਾਂ ਗੱਲਾਂ ਚੱਲਦੀਆਂ ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ ਵਾ ਇਨਸੀਡੈਂਟ ਹੋਇਆ ਕੋਈ ਵੀ ਪ੍ਰਸ਼ਾਸਨ ਨਾ ਕੋਈ ਪੁਲਿਸ ਵਾਲਾ ਨਾ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਇੱਥੇ ਨਹੀਂ ਪਹੁੰਚਿਆ ਵੀ ਕੀ ਗੱਲ ਹੋਈ ਆ ਬੱਚਿਆਂ ਦੀ ਸਿਹਤ ਕਿਹੋ ਜਿਹੀ ਆ ਜਾਂ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ ਕੀ ਡਰਾਈਵਰ ਵੀ ਜਿਹੜਾ ਵਾ ਉਹ ਮਜੇਰੇਲਾ ਆ ਜਾ ਉਹਦੇ ਵੀ ਕਾਫੀ ਜੜੀਆਂ ਨੇ ਸਟਾਂ ਲੱਗੀਆਂ ਮੇਰੇ ਵੱਲੋਂ ਤੇ ਇਹੀ ਮੰਗਿਆ ਕਿ ਇਸ ਚੀਜ਼ ਦੇ ਉੱਤੇ ਸ਼ਕਤੀ ਦੇ ਨਾਲ ਕੰਟਰੋਲ ਹੋਣਾ ਚਾਹੀਦਾ ਵਾ ਖਾਸ ਕਰਕੇ ਸਕੂਲਾਂ ਵਾਲਿਆਂ ਨੂੰ ਗੱਡੀਆਂ ਵਾਲਿਆਂ ਨੂੰ ਇਹ ਚੀਜ਼ ਦੀ ਹਦਾਇਤ ਹੋਣੀ ਚਾਹੀਦੀ ਆ ਕਿ ਗੱਡੀਆਂ ਦੇ ਵਿੱਚ ਸਪੀਡ ਲਿਮਿਟ ਹੋਣੀ ਚਾਹੀਦੀ ਜੇ ਉਸ ਤੋਂ ਵੱਧ ਗੱਡੀ ਜਿਹੜੀ ਆ ਉਹ ਓਵਰ ਸਪੀਡ ਨਾ ਜਾ ਸਕੇ